Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀਆਂ ਕਲਾਂ ਵਿੱਚ ਹੋਣਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਪਰੌਂਠੇ। ਅੱਜ ਆਪਾਂ ਪਰੌਂਠੇ ਬਣਾਵਾਂਗੇ ਪਿਆਜ਼ ਦੇ। ਘੀਆ ਇੱਕ ਲਿਆ ਆਪਾਂ ਨੇ, ਲਸਣ, ਹਰੀਆਂ ਮਿਰਚਾਂ, ਆਲੂ। ਆਲੂ ਆਪਾਂ ਤਾਂ ਕਰਕੇ ਲਿਆਏ ਨੇ, ਇਹ ਭਿਉਂ ਕੇ ਰੱਖਤੇ ਕਿ ਉਹ ਕਾਲੇ ਹੋ ਜਾਂਦੇ ਨੇ ਇਹ ਆਲੂ, ਜਦ ਤੱਕ ਆਪਾਂ ਨੇ ਮਸਾਲਾ ਤਿਆਰ ਕਰਨਾ। ਫਿਰ ਆਪਾਂ ਇਹਨਾਂ ਨੂੰ ਨਿਚੋੜ ਕੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ, ਫਿਰ ਆਪਾਂ ਇਹਨਾਂ ਦਾ ਮਸਾਲਾ ਤਿਆਰ ਕਰਕੇ ਫਿਰ ਆਪਾਂ ਇਹਨਾਂ ਨੂੰ ਪਰੌਂਠੇ ਬਣਾਉਣ ਲੱਗੇ। ਆਪਾਂ ਹੁਣ ਮਿਕਸੀ ਦੇ ਵਿੱਚ ਨੂੰ ਕੱਢ ਲਈਏ ਇਹਦੇ ਵਿੱਚ ਹਰੀਆਂ ਮਿਰਚਾਂ, ਲਸਣ। ਇਹਦਾ ਪੇਸਟ ਤਿਆਰ ਹੋ ਜਾਊਗਾ। ਆਪਾਂ ਨਾ ਹੁਣ ਆਲੂਆਂ ਨੂੰ ਆਪਾਂ ਇਹਦੇ ਵਿੱਚ ਪਾਣੀ ਚ ਨੂੰ ਕੱਢ ਲੈਣੇ ਆ। ਐ ਪਾਣੀ ਸਾਰਾ ਹੀ ਨਿਚੋੜ ਲੈਣਾ ਇਹ, ਨਹੀਂ ਨਾ ਪਰੌਂਠਿਆਂ ਦੇ ਵਿੱਚ ਨੂੰ ਨਾ ਫਿਰ ਜੇ ਨਾ ਪਾਣੀ ਹੁੰਦਾ ਫਿਰ ਵਿੱਚ ਨੂੰ ਵਧੀਆ ਨਹੀਂ ਪੱਕਦੇ ਹੈਗੇ ਪਰੌਂਠੇ। ਇਹਦਾ ਪਾਣੀ ਲਾਲ ਹੋ ਗਿਆ ਇਹ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ ਔਰ ਲਸਣ। ਇਹਦਾ ਮਸਾਲਾ ਜਿਹਾ ਕੁੱਟ ਲਿਆ। ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। 3 ਚਮਚੇ ਆਪਾਂ ਨਮਕ ਦੇ ਪਾਏ ਨੇ, ਇੱਕ ਆਪਾਂ ਲਾਲ ਮਿਰਚ ਦਾ ਪਾਇਆ, ਬਾਕੀ ਆਪਾਂ ਜੀਰਾ ਪਾਵਾਂਗੇ। ਗਰਮ ਮਸਾਲਾ, ਗਰਮ ਮਸਾਲਾ ਜਿੰਨਾ ਕੁ ਪਾ ਸਕਦੇ ਹੋ ਤੁਸੀਂ ਉਨਾ ਕੁ ਪਾ ਸਕਦੇ ਹੋ ਆਪਣੇ, ਲੂਣ ਮਿਰਚ ਮਸਾਲਾ। ਬਾਕੀ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਬਸ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਰਲਾ ਲੈਂਦੇ ਹਾਂ। ਚਮਚਾ ਲੈ ਕੇ ਆਉਂਦੀ ਹਾਂ ਮੈਂ। ਇਹਦੇ ਵਿੱਚ ਹਰੀਆਂ ਮਿਰਚਾਂ ਪਾਈਆਂ ਵੀ ਹੁੰਦੀਆਂ ਨੇ, ਮੈਨੂੰ ਆਇਆ ਹੁੰਦਾ ਵੀ ਚੱਲ ਵੀ ਹੱਥਾਂ ਪਰ ਮਿਰਚਾਂ ਲੱਗਣਗੀਆਂ, ਫਿਰ ਇਹ ਚਮਚੇ ਨਾਲ ਰਲਾ ਲੈਣੇ ਆ ਮਸਾਲੇ ਨੂੰ ਸਾਰਿਆਂ ਨੂੰ। ਅੱਜ ਨਾ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਬਹੁਤ ਚੱਲਦੀ ਹੈ ਅੱਜ ਹਵਾ। 3-4 ਦਿਨ ਤਾਂ ਨਾ ਇੰਨੀ ਗਰਮੀ ਰਹੀ ਹੈ, ਬਹੁਤ ਜ਼ਿਆਦਾ, ਬਹੁਤ ਗਰਮੀ ਰਹੀ ਹੈ। ਹੁਣ ਸਵੇਰ ਦੀ ਅੱਜ ਠੰਡ ਹੋਈ ਵੀ ਹੈ, ਅੱਜ ਸਵੇਰੇ ਬਹੁਤ ਠੰਡ ਲੱਗਦੀ ਸੀ। ਚਲ ਵਧੀਆ ਗਰਮੀ ਜੀ ਚੁੱਕੀ ਗਈ, ਪਹਿਲਾਂ ਤਾਂ ਬਹੁਤ ਸੀ ਹੋਈ ਵੀ।
ਆਹ ਦੇਖ ਲਓ, ਆਪਣਾ ਚੰਗੀ ਤਰ੍ਹਾਂ ਇਹ ਹੋ ਗਿਆ। ਨੂਣ ਮਿਰਚ ਜਿੰਨਾ ਕੁ ਆਪਣਾ ਤੁਸੀਂ ਖਾਂਦੇ ਹੋ ਉਹਦੇ ਅਨੁਸਾਰ ਪਾ ਸਕਦੇ। ਹਾਂਜੀ, ਆਪਾਂ ਮਸਾਲਾ ਤਿਆਰ ਕਰ ਲਿਆ। ਹੁਣ ਆਪਾਂ ਨਾ ਬੇੜਮੇ ਆਪਾਂ ਪਰੌਂਠੇ ਪਕਾਵਾਂਗੇ। ਲੇਕਿਨ ਨਾ ਥੋੜ੍ਹਾ ਜਿਹਾ ਮਸਾਲਾ ਜ਼ਿਆਦਾ ਪੈ ਜਾਂਦਾ ਉੱਕਣ ਨਾ, ਜੇ ਆਪਾਂ ਇਕੱਲਾ ਸਿੰਗਲ ਲਾਉਣੇ ਆ ਪਰੌਂਠਾ ਤਾਂ ਉੱਕਣ ਘੱਟ ਪੈਂਦਾ ਮਸਾਲਾ। ਇਸ ਤਰ੍ਹਾਂ ਮਸਾਲਾ ਬਹੁਤ ਸੋਹਣਾ ਬਣ ਜਾਂਦਾ। ਅੱਜ ਆਪਾਂ ਨੇ ਨਾ ਚੁੱਲ੍ਹਾ ਚੇਂਜ ਕਰ ਲਿਆ। ਆਪਾਂ ਚੁੱਲ੍ਹਾ ਇੱਧਰਲੀ ਸਾਈਡ ਤੇ ਰੱਖ ਲਿਆ, ਪਹਿਲਾਂ ਉੱਧਰਲੀ ਸਾਈਡ ਤੇ ਸੀ, ਮੈਂ ਚੱਲ ਅੱਜ ਇੱਧਰ ਨੂੰ ਕਰ ਲਾਂਗੇ। ਪਹਿਲਾਂ ਚਿਮਨੀ ਕੰਨੀ ਨੂੰ ਤੀ, ਅੱਜ ਚਿਮਨੀ ਤੋਂ ਬਾਹਰ ਕੱਢਤਾ। ਇਹਨੂੰ ਆਪਾਂ ਇਸ ਤਰ੍ਹਾਂ ਕਰ ਲਾਂਗੇ ਪਰੌਂਠਿਆਂ ਨੂੰ। ਪਹਿਲਾਂ ਮੈਂ ਲੱਕੜ ਲਾਈ ਸੀ ਇਹਦੇ ਵਿੱਚ, ਉਹ ਲੱਕੜ ਨਾਲ ਜ਼ਿਆਦਾ ਕੰਮ, ਅੱਗ ਮੱਚ ਪਈ, ਵੱਧ ਹੋ ਗਈ ਤੇ ਲੱਕੜ ਕੱਢਤੀ ਮੈਂ ਇਹਦੇ ਵਿੱਚੋਂ ਚੁੱਲ੍ਹੇ ਚੋਂ। ਹੁਣ ਆਪਾਂ ਇਹਨੂੰ ਘਿਓ ਲਾ ਲੈਣੇ ਆ। ਅੱਜ ਆਪਾਂ ਘਿਓ ਲਾਵਾਂਗੇ। ਅੱਗੇ ਆਪਾਂ ਸਰੋਂ ਦਾ ਤੇਲ ਲਾਉਣੇ ਹੁੰਦੇ ਆ ਕੜਿਆ ਵਾ, ਅੱਜ ਆਪਾਂ ਘਿਓ ਲਾ ਰਹੇ ਹਾਂ। ਇਹ ਕਹਿੰਦਾ, ਮੰਮੀ ਅੱਜ ਘਿਓ ਵਾਲੇ ਪਰੌਂਠੇ ਲਾ ਦੀ। ਇੱਧਰ ਨੂੰ ਧੂੰਆਂ ਵਾਪਸ ਆ ਰਿਹਾ ਨਾ, ਉਹ ਤੇ ਚਿਮਨੀ ਕਰਕੇ ਘੱਟ ਆਉਂਦਾ ਹੁੰਦਾ ਸੀ ਵਾਪਸ, ਹੁਣ ਇੱਧਰ ਨੂੰ ਜ਼ਿਆਦਾ ਆ ਰਿਹਾ ਧੂੰਆਂ। ਚੱਲਦੀ ਆ ਹਵਾ ਜੀ। ਕਿੰਨਾ ਸੋਹਣਾ ਬਣ ਗਿਆ ਪਰੌਂਠਾ ਹੈ। ਅੱਜ ਮੇਰਾ ਡੈਡੀ ਵੀ ਲੇਟ ਹੋ ਗਿਆ, ਹਜੇ ਜਾਣਾ ਉਹਨੇ ਵੀ। ਚਲ ਹੁਣ ਆਉਣੇ ਵਾਲੇ ਨੇ, ਆ ਕੇ ਫਿਰ ਆਪਣੀ ਰੋਟੀ ਰੂਟੀ ਖਾ ਲੈਣਗੇ। ਏਕਮਜੋਤ ਵੀ ਅਚਾਰ ਲੈਣ ਗਏ ਨੇ ਅੱਜ ਤਾਂ। ਇੱਕ ਦਿਨ ਵਿਚਾਰੇ ਅਚਾਰ ਲਿਆਉਂਦੇ ਨੇ, ਇੱਕ ਦਿਨ ਕੱਖ ਲਿਆਉਂਦੇ ਨੇ। ਅੱਜ ਦੋਹੇ ਚੀਜ਼ਾਂ ਲੈ ਕੇ ਆਉਣਗੇ, ਕੱਖ ਵੀ ਅਚਾਰ ਵੀ। ਫਿਰ ਦੋ ਦਿਨਾਂ ਬਾਅਦ ਲਿਆਉਣੇ ਹੁੰਦੇ ਆਪਾਂ ਕੱਖ, ਰੋਜ਼ ਨਹੀਂ ਨਾ ਲਿਆਉਂਦੇ। ਆਹ ਦੇਖੋ ਕਿੰਨਾ ਵਧੀਆ ਪਰੌਂਠਾ ਬਣਿਆ। ਆਹ ਪਾ ਦੇ ਵਿੱਚ ਮਸਾਲਾ।
ਬਸ ਹੁਣ ਏਕਮਜੋਤ ਦੇ ਵੀ ਸਕੂਲ ਲੱਗਣ ਲੱਗ ਜਾਣਗੇ 2 ਕੁ ਦਿਨਾਂ ਤੱਕ, ਉਹ ਵੀ ਲੱਗ ਜੂਗਾ ਜਾਣ ਫਿਰ। ਐਨ ਭਰ ਭਰ ਕੇ। ਮੈਂ ਕਹਿੰਦੀ ਸੈਮੀਆਂ ਤਾਂ ਉੱਪਰੇ ਬੈਠੀਆਂ ਨੇ ਹਨਾ, ਅਲੀਸ਼ਾ ਵੀ ਸੈਮੀ ਵੀ। ਹੁਣ ਰੋਟੀ ਪਾਉਣੀ ਆ ਹਜੇ ਵਿਚਾਰੀ ਨੂੰ। ਅੱਜ ਥੋੜਾ ਜਿਹਾ ਲੇਟ ਹੋ ਗਿਆ ਸਾਡਾ ਕੰਮ। ਮੈਂ ਪਹਿਲਾਂ ਡੰਗਰ ਡੁੰਗਰ ਨਮਾਉਣ ਲੱਗ ਗਈ, ਮੈਂ ਚੱਲ ਪਹਿਲਾਂ ਡੰਗਰਾਂ ਨੂੰ ਨਮਾ ਦਣੇ ਆ, ਬਾਅਦ ਚ ਆਪਾਂ। ਹਾਂਜੀ, ਆਪਾਂ ਹੁਣ ਸ਼ਾਮ ਦਾ ਟਾਈਮ ਹੋਇਆ ਤਾਂ 4 ਵਜੇ ਗਏ ਨੇ। ਆਪਾਂ ਨਾ ਹੁਣ ਬਤਾਊਆਂ ਦੀ ਸਬਜ਼ੀ ਬਣਾਵਾਂਗੇ ਅੱਜ, ਭੜਥੇ ਜਿਹੇ ਵਾਂਗੂ ਬਣਾਵਾਂਗੇ ਇਹਨੂੰ। ਇਹ ਨਾ ਛੋਟੇ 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 ਬਤਾਊਂ ਨੇ ਇਹ, ਬਰੀਕ ਬਰੀਕ ਜਿਹੇ, ਉਹਦੇ ਕਰਕੇ ਨਾ ਇਹ ਇੱਕਣੇ ਛਿੱਲ ਕੇ ਬਣਾਵਾਂਗੇ। ਸਾਨੂੰ ਨਾ ਛਿੱਲੇ ਵੀ ਵੱਧ ਵਧੀਆ ਲੱਗਦੇ ਨੇ ਇਹ ਬਤਾਊਂ। ਪਰੌਂਠੇ ਪਰੂੰਠੇ ਆਪਾਂ ਨੇ ਸਵੇਰੇ ਖਾ ਲਏ ਤੀ ਪਕਾ ਕੇ, ਹੁਣ ਮੈਂ ਕਿਹਾ ਚੱਲ ਸ਼ਾਮ ਦੀ ਤਿਆਰੀ ਕਰ ਲੈਣੀ, ਹੁਣ ਸ਼ਾਮ ਦੀ ਸਬਜ਼ੀ ਬਣਾ ਲੈਣੀ। ਪਿਆਜ਼ ਲਏ ਨੇ, ਮੈਂ ਕਿਹਾ ਚੱਲ ਬਾਹਰ ਬੈਠ ਕੇ ਕੱਟ ਲੈਣੇ ਨੇ। ਠੀਕ ਹੈ, ਬਸ ਫਿਰ ਆਪਣਾ ਉੱਧਰ ਡੰਗਰਾਂ ਦਾ ਕੰਮ ਹੋ ਜਾਊਗਾ, ਧਾਰ ਡੋਕੇ ਦਾ ਹੋ ਜਾਣਾ ਔਰ ਕੱਖ ਕੰਡੇ ਦਾ ਹੋ ਜਾਣਾ, ਟੋਕਾ ਕਰਨਾ ਹਜੇ। ਮੈਂ ਕਿਹਾ ਚੱਲ ਬਾਅਦ ਚੋਂ ਜਦ ਕਰਕੇ ਫਿਰ ਮੈਂ ਆਪਾਂ ਬਾਅਦ 'ਚ ਕੱਖ ਕੰਡਾ ਬਾਅਦ 'ਚ ਹੀ ਪਾ ਦਾਂਗੇ। ਮੈਂ ਦਾਲ ਸਬਜ਼ੀ ਬਣਾ ਲਈ। ਏਕਮਜੋਤ ਪਤਾ ਨਹੀਂ ਸੁੱਤਾ ਪਿਆ, ਪਤਾ ਨਹੀਂ ਉੱਠ ਪੜਿਆ। ਉਹ ਵੀ ਅੱਜ ਲੇਟ ਲੈ ਕੇ ਆਏ ਨੇ ਨਾ ਕੱਖ, ਉਹਦੇ ਕਰਕੇ ਵਿਚਾਰਾ ਥੱਕ ਗਿਆ। ਪਤਾ ਨਹੀਂ ਫੋਨ ਦੇਖਦਾ ਬੈਠਾ, ਫੋਨ ਹੀ ਦੇਖਦਾ ਹੋਣਾ ਬੈਠਾ। ਚਲ ਕੋਈ ਗੱਲ ਨਹੀਂ, ਤਾਂ ਦੇਖਣਾ ਹੀ ਆ ਬਈ। ਅੱਜ ਬਹੁਤ ਵਧੀਆ ਲੱਗਦਾ, ਠੰਡਾ ਠੰਡਾ ਮੌਸਮ, ਹਵਾ ਚੱਲਦੀ ਠੰਡੀ ਠੰਡੀ, ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ। ਹਾਂ, ਘੁੱਗੀ ਬੈਠੀ ਹੈ ਤਾਰ ਪਰ। ਹਾਂ ਦੇ ਅੱਜ ਬਿੱਲੀ ਵੀ ਨਹੀਂ ਆਈ ਹੈਗੀ ਦੁੱਧ ਪੀਣ। ਪਹਿਲਾਂ ਆਈ ਤੀ ਦੁਪਹਿਰੇ 'ਚ, ਫਿਰ ਮੁੜ ਕੇ ਆਈ ਨਹੀਂ ਹੈਗੀ। ਇਧਰੇ ਹੋਰ ਲੰਘ ਗਈ ਹੋਣੀ, ਤਾਂ ਹੀ ਨਹੀਂ ਆਈ ਹੈਗੀ। ਆਪਾਂ ਹੁਣ ਧਾਰਾਂ ਧੁਰਾਂ ਚੋ ਆਏ, ਉਧਰ ਕੱਖ ਕੰਡਾ ਪਾਇਆ ਏ, ਹੁਣ ਆਪਾਂ ਰੋਟੀ ਬਣਾਉਣ ਲੱਗੇ ਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ comment ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ subscribe ਕਰਿਆ ਕਰੋ। ਧੰਨਵਾਦ।